ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ Crime story ਦੇ ਵਿੱਚ। ਅੱਜ ਦੀ ਜਿਹੜੀ ਸੱਚੀ Crime story ਹੈ, ਇਹ ਪੰਦੋਹੀ ਦੀ ਹੈ। ਦੋਸਤੋ, ਕੀ ਹੋਇਆ, ਇੱਕ ਪਤੀ ਨੇ ਆਪਣੀ ਪਤਨੀ ਤੇ ਨਜਾਇਜ਼ ਸੰਬੰਧਾਂ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਲਈ ਅਤੇ ਨਾਲ ਆਪਣੇ ਦੋ ਬੱਚਿਆਂ ਨੂੰ ਕਿਵੇਂ ਮਾਰਿਆ, ਅੱਜ ਦੀ ਇਸ Crime story ਦੇ ਵਿੱਚ ਤੁਹਾਨੂੰ ਆਪਾਂ ਦੱਸਾਂਗੇ। ਦੋਸਤੋ, ਕੀ ਹੁੰਦਾ ਹੈਗਾ, ਇੱਕ ਗਣੇਸ਼ ਯਾਦਵ ਨਾਂ ਦਾ ਆਦਮੀ ਜਿਹਦੀ ਉਮਰ ਤਕਰੀਬਨ 27 ਸਾਲ ਸੀ, ਉਸਦੀ ਪਤਨੀ ਸੰਗਮ ਯਾਦਵ ਜਿਹਦੇ ਕਿ ਕਿਸੇ ਹੋਰ ਨਾਲ ਪ੍ਰੇਮ ਸੰਬੰਧ ਸਨ, ਤਾਂ ਉਹ ਆਪਣੇ ਪ੍ਰੇਮੀ ਦੇ ਨਾਲ ਘਰੋਂ ਭੱਜ ਜਾਂਦੀ ਹੈ। ਇਸ ਗੱਲ ਤੋਂ ਜਿਹੜਾ ਗਣੇਸ਼ ਯਾਦਵ ਸੀਗਾ ਉਹ ਬਹੁਤ ਜ਼ਿਆਦਾ ਦੁਖੀ ਹੁੰਦਾ ਹੈਗਾ, ਕਿਉਂਕਿ ਗਣੇਸ਼ ਯਾਦਵ ਦੇ ਦੋ ਜੁੜਵਾ ਕੁੜੀਆਂ ਹੁੰਦੀਆਂ ਜਿਨ੍ਹਾਂ ਦੀ ਉਮਰ ਤਕਰੀਬਨ 14 ਮਹੀਨਿਆਂ ਦੱਸੀ ਜਾਂਦੀ ਹੈ। ਤਾਂ ਉਹ ਇਸ ਗੱਲ ਨੂੰ ਲੈ ਕੇ ਬਹੁਤ ਦੁਖੀ ਹੁੰਦਾ। ਇੱਕ ਤਾਂ ਉਹਦੇ ਘਰ ਵਾਲੀ ਕਿਸੇ ਹੋਰ ਨਾਲ ਭੱਜ ਜਾਂਦੀ ਆ ਅਤੇ ਦੂਸਰੇ ਨੰਬਰ 'ਤੇ ਉਹਦੇ ਛੋਟੇ ਬੱਚਿਆਂ ਨੂੰ ਕੋਈ ਸਾਂਭ ਸੰਭਾਲ ਵਾਲਾ ਨਹੀਂ ਹੁੰਦਾ। ਇਸ ਗੱਲ ਤੋਂ ਗਣੇਸ਼ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਅਤੇ ਉਹ ਪੁਲਿਸ ਕੋਲ ਰਿਪੋਰਟ ਵੀ ਦਰਜ ਕਰਾਉਂਦਾ ਤਾਂ ਕਿ ਉਸਦੀ ਪਤਨੀ ਹੈ ਜਿਹੜੀ ਉਹਨਾਂ ਨੂੰ ਮਿਲ ਸਕੇ, ਪਰ ਸੰਗਮ ਆ ਜਿਹੜੀ ਉਹ ਆਪਣੇ ਪ੍ਰੇਮੀ ਨਾਲ ਫਰਾਰ ਹੋ ਜਾਂਦੀ ਹੈ ਅਤੇ ਉਹ ਮੁੜ ਕੇ ਉਹਨਾਂ ਨੂੰ ਨਹੀਂ ਮਿਲਦੀ। ਤਾਂ ਇਸ ਗੱਲ ਤੋਂ ਦੁਖੀ ਹੋ ਕੇ ਗਣੇਸ਼ ਯਾਦਵ ਨੇ ਪਹਿਲਾਂ ਤਾਂ ਆਪਣੇ ਘਰ ਦੇ ਵਿੱਚ ਦੋ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਨੂੰ ਦੁੱਧ ਦੇ ਵਿੱਚ ਜ਼ਹਿਰ ਮਿਲਾ ਕੇ ਦੇ ਦਿੰਦਾ। ਉਹ ਜਿਹੜੇ ਬੱਚੇ ਨੇ ਉਹ ਦੋਨੋਂ ਉਸੇ ਟਾਈਮ ਹੀ ਮਰ ਜਾਂਦੇ ਨੇ। ਤਾਂ ਉਸ ਤੋਂ ਬਾਅਦ ਫਿਰ ਜਿਹੜਾ ਗਣੇਸ਼ ਯਾਦਵ ਹੈ ਆਪਣੇ ਛੱਤ ਦੇ ਪੱਖੇ ਨਾਲ ਲਟਕ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰਦਾ, ਪਰ ਉੱਥੇ ਉਹਦੀ ਜਿਹੜੀ ਕੋਸ਼ਿਸ਼ ਹੈ ਉਹ ਪੂਰੀ ਸਫਲ ਨਹੀਂ ਹੁੰਦੀ। ਤਾਂ ਉਸ ਤੋਂ ਬਾਅਦ ਉਹ ਆਪਣੇ ਸ਼ਹਿਰ ਦੇ ਨਜ਼ਦੀਕ ਲੱਗਦੇ ਗਣੇਸ਼ ਇੰਟਰ ਕਾਲਜ ਦੇ ਵਿੱਚ ਚਲਾ ਜਾਂਦਾ, ਜਿੱਥੇ ਕਿ ਉਹ ਇੱਕ ਦਰਖਤ ਨਾਲ ਲਟਕ ਕੇ ਆਪਣੀ ਜਿਹੜੀ ਜੀਵਨ ਲੀਲਾ ਉਹ ਸਮਾਪਤ ਕਰ ਲੈਂਦਾ। ਉੱਥੋਂ ਜਦੋਂ ਆਸ-ਪਾਸ ਦੇ ਲੋਕ ਉੱਥੋਂ ਦੀ ਲੰਘਦੇ ਨੇ ਤਾਂ ਉਹਨਾਂ ਨੂੰ ਪਤਾ ਲੱਗਦਾ, ਤਾਂ ਉਹ ਪੁਲਿਸ ਨੂੰ ਖਬਰ ਕਰਦੇ ਨੇ, ਤਾਂ ਪੁਲਿਸ ਮੌਕੇ 'ਤੇ ਪਹੁੰਚਦੀ ਹੈ। ਉਸ ਤੋਂ ਬਾਅਦ ਪੁਲਿਸ ਗਣੇਸ਼ ਯਾਦਵ ਦੇ ਘਰ ਆਉਂਦੀ ਹੈ। ਤਾਂ ਜਦੋਂ ਗਣੇਸ਼ ਯਾਦਵ ਦੇ ਘਰ ਆ ਕੇ ਪੁਲਿਸ ਦੇਖਦੀ ਹੈ ਤਾਂ ਉਹ ਹੱਕੀ ਬੱਕੀ ਰਹਿ ਜਾਂਦੀ ਹੈ, ਕਿਉਂਕਿ ਗਣੇਸ਼ ਯਾਦਵ ਨੇ ਆਪ ਤਾਂ ਮਰਿਆ ਹੀ ਸੀ, ਉਹਨੇ ਆਪਣੇ ਦੋ ਬੱਚਿਆਂ ਨੂੰ ਵੀ ਦੁੱਧ ਦੇ ਵਿੱਚ ਜ਼ਹਿਰ ਮਿਲਾ ਕੇ ਦੇ ਕੇ ਮਾਰ ਦਿੱਤਾ ਸੀਗਾ। ਇਸ ਖਬਰ ਤੋਂ ਦੋਸਤੋ ਪੂਰੇ ਸ਼ਹਿਰ ਦੇ ਵਿੱਚ ਜਿਹੜੀ ਸਨਸਨੀ ਫੈਲ ਜਾਂਦੀ ਹੈ। ਥਾਣਾ ਮੁਖੀ ਅਜੀਤ ਸਿੰਘ ਸ਼੍ਰੀਵਾਸਤਵ ਨੇ ਦੱਸਿਆ ਕਿ ਇਹ ਜਿਹੜੀ ਘਟਨਾ ਘਟੀ ਹੈ ਇਸ ਦਾ ਕਾਰਨ ਸਿਰਫ ਇਹੀ ਸੀ ਕਿ ਉਸ ਦੀ ਪਤਨੀ ਹੈ ਜਿਹੜੀ ਸੰਗਮ ਯਾਦਵ, ਉਹ ਆਪਣੇ ਪ੍ਰੇਮੀ ਨਾਲ ਫਰਾਰ ਹੋ ਗਈ ਸੀ। ਇਸੇ ਕਰਕੇ ਜਿਹੜਾ ਗਣੇਸ਼ ਯਾਦਵ ਨੇ ਆਪਣੇ ਬੱਚਿਆਂ ਅਤੇ ਖੁਦ ਖੁਦਕੁਸ਼ੀ ਕਰ ਲਈ ਆ। ਤੇ ਦੋਸਤੋ, ਇਸ ਤੋਂ ਬਾਅਦ ਪੁਲਿਸ ਨੇ ਤਿੰਨਾਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਹਸਪੀਟਲ ਭੇਜ ਦਿੱਤਾ ਸੀਗਾ। ਦੋਸਤੋ, ਇਸ ਘਟਨਾ ਬਾਰੇ ਤੁਹਾਡੇ ਕੀ ਵਿਚਾਰ ਨੇ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ ਤੇ ਵੀਡੀਓ ਨੂੰ ਹੋਰਾਂ ਤੱਕ ਜ਼ਰੂਰ ਸ਼ੇਅਰ ਕਰਿਆ ਕਰੋ। ਮਿਲਦੇ ਹਾਂ ਕਿਸੇ ਨਵੀਂ Crime story ਦੇ ਵਿੱਚ। ਸਭ ਦੋਸਤਾਂ ਨੂੰ ਸਤਿ ਸ੍ਰੀ ਅਕਾਲ।